ਕਿਸਾਨੀ ਅੰਦੋਲਨ ਦੇ ਦੂਜੇ ਪੜਾਅ ਦੇ ਉੱਤੇ ਨਜ਼ਰਾਂ ਸਭ ਦੀਆਂ ਨੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਇੱਕ ਸੱਦਾ ਆਉਣ ਤੋਂ ਬਾਅਦ ਇਲਾਜ ਲਈ ਤਾਂ ਹਾਮੀ ਭਰ ਦਿੰਦੇ ਨੇ ਮੈਡੀਕਲ ਸਹੂਲਤ ਲੈਣ ਲਈ, ਪਰ ਕਹਿੰਦੇ ਮਰਨ ਵਰਤ ਉਦੋਂ ਤੱਕ ਜਾਰੀ ਹੈ ਜਦੋਂ ਤੱਕ MSP ਦੀ ਕਾਨੂੰਨੀ ਗਰੰਟੀ ਤੇ ਹੋਰ ਤਮਾਮ ਮੰਗਾਂ ਕੇਂਦਰ ਸਰਕਾਰ ਪੂਰੀਆਂ ਨਹੀਂ ਕਰਦਾ। ਹੁਣ 14 ਫਰਵਰੀ ਵਾਲੀ ਮੀਟਿੰਗ ਦਾ ਸੱਦਾ ਕੀ ਕੁਝ ਇਸ਼ਾਰਾ ਕਰਦਾ ਹੈ, ਆਉਣ ਵਾਲੀਆਂ ਸੰਭਾਵਨਾਵਾਂ ਕੀ ਕੀ ਨੇ, ਇਸ ਦੇ ਇਰਦ ਗਿਰਦ ਕੀ ਚਰਚਾ ਚੱਲ ਰਹੀ ਹੈ, ਔਰ ਜਿੱਥੋਂ ਤੱਕ ਰਹੀ ਗੱਲ ਕਿਸਾਨ ਜਥੇਬੰਦੀਆਂ ਦੀ ਸਮੂਹ ਏਕਤਾ ਦੀ, ਉਹ ਕਿੰਨੀ ਕੁ ਪਿੱਛੇ ਪਈ ਹੈ ਜਾਂ ਅੱਗੇ ਪਈ ਹੈ, ਔਰ ਬੀਤੇ ਦਿਨ ਹੋਈ ਮੀਟਿੰਗ ਦੇ ਵਿੱਚ ਜੋ ਸੰਕੇਤ ਮਿਲੇ ਨੇ ਉੱਥੋਂ ਸੰਭਾਵਨਾ ਘਟਦੀਆਂ ਨਜ਼ਰ ਆ ਰਹੀਆਂ ਨੇ ਏਕਤਾ ਹੋਣ ਦੀਆਂ, ਔਰ ਕੀ ਕੀ ਹੋਰ ਗੱਲਾਂ ਨੇ, ਸਾਰੀਆਂ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕਰਾਂਗੇ, ਚਰਚਾ ਕਰਾਂਗੇ। ਸਾਡੇ ਨਾਲ ਨੇ ਇਸ ਵਕਤ ਫੋਨ ਲਾਈਨ ਤੇ Malvinder Singh Mali ਜੀ। ਮਾਲੀ ਸਾਹਿਬ, ਪਿਛਲੇ ਇੱਕ ਦਿਨ ਦੀ ਜਾਂ 24 ਘੰਟਿਆਂ ਤੋਂ ਪਿੱਛੇ ਜੋ ਜੋ ਹੁਣ ਤੱਕ ਕਿਸਾਨੀ ਅੰਦੋਲਨ ਨਾਲ ਜੁੜਿਆ ਹੋਇਆ, ਚਾਹੇ ਉਹ ਕੇਂਦਰ ਵੱਲੋਂ ਆਇਆ ਸੱਦਾ ਹੋਵੇ ਜਾਂ ਆਉਣ ਵਾਲੀ ਚਰਚਾ ਹੋਵੇ ਕਿ ਕੀ ਕੀ ਹੋਣਾ ਹੈ, ਉਸ ਨੂੰ ਲੈ ਕੇ ਤੁਸੀਂ ਵਿਸ਼ਲੇਸ਼ਣ ਕਿਵੇਂ ਕਰਦੇ ਹੋ, ਕਿਵੇਂ ਸਮਝਦੇ ਹੋ ਕਿ ਕੀ ਕੀ ਹੋ ਸਕਦਾ ਆਉਣ ਵਾਲੇ ਦਿਨਾਂ 'ਚ?
ਮਤਲਬ ਮੈਨੂੰ ਐ ਮਹਿਸੂਸ ਹੁੰਦਾ ਕਿ ਇਹਨਾਂ ਨੇ ਅੰਦੋਲਨ ਚਲਾਉਣ ਵੇਲੇ ਜਾਂ ਸ਼ੰਭੂ ਮੋਰਚੇ ਤੇ ਖਨੌਰੀ ਮੋਰਚੇ ਵੇਲੇ ਜੋ ਐਲਾਨ ਕੀਤੇ ਸੀ, ਜੋ ਵਾਅਦੇ ਕੀਤੇ ਸੀ, ਜੋ ਦਾਅਵੇ ਕੀਤੇ ਸੀ, ਜਿਵੇਂ ਉਹਨਾਂ ਤੋਂ ਪੂਰੀ ਤਰ੍ਹਾਂ ਕੂਹਣੀ ਮੋੜ ਕੱਟ ਲਿਆ ਹੋਵੇ।
ਜੀ ਜੀ, ਜੀ।
ਇਹਦੇ ਦੋ ਪੱਖ ਨੇ।
ਜੀ।
ਇੱਕ ਤਾਂ ਇਹਨਾਂ ਨੇ ਰੱਖਿਆ ਸੀ ਕਿਸਾਨ ਅੰਦੋਲਨ 2.0, ਦੂਜਾ ਕਿਸਾਨ ਅੰਦੋਲਨ ਦਿੱਲੀ ਵਾਲੇ ਦੇ ਮੁਕਾਬਲੇ ਤੇ ਰੱਖਿਆ ਸੀ।
ਜੀ, ਜੀ।
ਇਸੇ ਅਰਸੇ ਦੌਰਾਨ ਇਹਨਾਂ ਨੇ ਦਾਅਵੇ ਕੀਤੇ ਸੀ ਵੀ ਦੁਨੀਆ 'ਚ ਇਹਦੀ ਧੁੰਮ ਪੈ ਗਈ ਜੀ, ਤੁਸੀਂ ਭਾਸ਼ਣ ਸੁਣੋ ਪੰਧੇਰ ਸਾਹਿਬ ਦੇ। ਚਲੋ ਇੱਕ ਤਾਂ ਤੁਸੀਂ ਆਪਦੇ ਕਾਡਰ ਨੂੰ ਉਤਸ਼ਾਹਤ ਕਰਨ ਲਈ ਕੁਝ ਗੱਲਾਂ ਕਰਨੀਆਂ ਹੁੰਦੀਆਂ ਨੇ, ਪਰ ਤੁਸੀਂ ਐਡੇ ਐਡੇ ਦਾਅਵੇ ਕੀਤੇ ਵੀ ਜਿਵੇਂ ਇਹ ਅੰਦੋਲਨ ਪਹਿਲੇ ਕਿਸਾਨ ਅੰਦੋਲਨ ਦੇ ਬਰਾਬਰ ਖੜ ਗਿਆ ਹੋਵੇ।
ਜੀ ਜੀ।
ਤੇ ਫੇਰ ਤੁਸੀਂ ਜਿਹੜੀ ਚੀਜ਼ ਖਾਤਰ ਲੜ ਰਹੀ ਸੀ ਕੇਂਦਰ ਸਰਕਾਰ, ਉਸ ਅੰਦੋਲਨ ਨੂੰ ਸਿਰਫ ਪੰਜਾਬ ਦਾ ਜਾਂ ਸਿੱਖਾਂ ਦਾ ਅੰਦੋਲਨ ਬਣਾਉਣ ਲਈ ਕੇਂਦਰ ਨੇ ਜਾਲ ਸਿੱਟਿਆ, ਚੰਡੀਗੜ੍ਹ ਮੀਟਿੰਗਾਂ ਸ਼ੁਰੂ ਕਰ ਲਈਆਂ, ਤੁਸੀਂ ਉਹਦੇ ਵਿੱਚ ਫਸ ਗਏ।
ਜੀ, ਜੀ।
4 ਮੀਟਿੰਗਾਂ ਕੀਤੀਆਂ।
ਜੀ।
4 ਮੀਟਿੰਗਾਂ ਕਰਨ ਤੋਂ ਬਾਅਦ ਨਿਕਲਿਆ ਕੀ ਉਹ ਚੋਂ? ਜ਼ੀਰੋ।
ਹੂੰ।
ਉਸ ਤੋਂ ਬਾਅਦ ਇਹਨਾਂ ਦਾ ਇਹ ਸੀ ਵੀ ਇਸ ਅੰਦੋਲਨ ਦਾ ਘੜੀਸਾ ਐਡਾ ਪਊਗਾ, ਬਾਕੀ ਜਥੇਬੰਦੀਆਂ ਨੂੰ ਮਜਬੂਰ ਹੋ ਕੇ ਜਾਂ ਤਾਂ ਸਾਡੇ ਨਾਲ ਆਉਣਾ ਪਊ ਜਾਂ ਉਹਨਾਂ ਦਾ ਕੱਦ ਟੁੱਟ ਕੇ ਆਜੂ।
ਹੂੰ ਹੂੰ।
ਸਾਰੇ ਅਮਲ ਦੌਰਾਨ ਇਸ ਤਰ੍ਹਾਂ ਦੇ ਇਹ ਸੰਕੇਤ ਆ ਜਿਹੜੇ ਉਹ ਦਿੰਦੇ ਰਹੇ।
ਹੂੰ।
ਜਦੋਂ ਉਹ ਗੱਲ ਨਾ ਵਾਪਰੀ, ਫੇਰ ਉਹਦੇ ਵਿੱਚ ਇਹ ਮਾਰ ਕੇ ਆਵਾਜ਼ ਪੈਂਤੜੇ ਨਿਕਲੇ, ਜਿਹਦੇ ਵਿੱਚੋਂ ਮਰਜੀ ਵੜਿਆਂ ਦੇ ਜਥੇ ਮਰਨ ਵਰਤ ਤੇ ਜਾਂ ਹੋਰ ਇਸ ਤਰ੍ਹਾਂ ਦੀਆਂ ਗੱਲਾਂ, ਉਹੀ ਦਾਅਵੇ ਦੂਵੇ ਫੇਰ ਆਏ।
ਹੂੰ, ਜੀ,
ਜਦੋਂ ਮੋਗੇ ਦੀ ਕਿਸਾਨ ਅੰਦੋਲਨ ਨੇ, ਰੈਲੀ ਨੇ ਮਤਲਬ ਏਕਤਾ ਵਾਲੇ ਮਸਲੇ ਦੀ ਗੱਲ ਕੀਤੀ, ਕਿਉਂਕਿ ਡੱਲੇਵਾਲ ਸਾਹਿਬ ਦੀ ਸਿਹਤ ਵਿਗੜਨ ਨਾਲ ਇੱਕ ਹਮਦਰਦੀ ਦਾ ਹੁੰਗਾਰਾ ਬਹੁਤ ਮਿਲਿਆ ਵੀ ਯਾਰ ਛੱਡੋ ਤੁਸੀਂ ਬਾਕੀ ਕੁਛ।
ਹੂੰ ਹੂੰ ਜੀ, ਹੂੰ।
ਦੇਖੋ, ਲੀਡਰ ਪੈਦਾ ਕਰਨਾ, ਬਣਾਉਣਾ 40 ਸਾਲ ਦਾ ਕੋਈ ਸੌਖਾ ਨਹੀਂ ਹੁੰਦਾ।
ਜੀ।
ਮਤਭੇਦ ਵੀ ਉੱਭਰੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਕਿਹਾ ਵੀ ਮਰਨ ਵਰਤ ਸਿੱਖੀ ਸਿਧਾਂਤਾਂ ਦਾ ਇਤਿਹਾਸ ਦਾ ਹਿੱਸਾ ਨਹੀਂ, ਲੋਕਾਂ ਨੇ ਵੀ ਕਿਹਾ, ਬਾਕੀ ਜਥੇਬੰਦੀਆਂ ਨੇ ਵੀ ਕਿਹਾ ਵੀ ਅਸੀਂ ਇਹਦੇ ਹੱਕ 'ਚ ਨਹੀਂ ਹਾਂ।
ਹੂੰ ਜੀ। ਹੂੰ
ਲੋਕ ਸ਼ਕਤੀ ਹੈ ਜਿਹੜੀ ਉਹ ਮਜਬੂਰ ਕਰਦੀ ਆ, ਇੱਕ ਅੱਧੇ ਬੰਦੇ ਦੇ ਇਸ ਤਰ੍ਹਾਂ ਜਾਣ ਨਾਲ ਖਲਾਰਾ ਤਾਂ ਪੈ ਸਕਦਾ ਪਰ ਗੱਲ ਨਹੀਂ ਬਣਨੀ।
ਹੂੰ ਹੂੰ
ਜਦੋਂ ਫੇਰ ਵੀ ਇਹ ਫਸ ਗਏ ਬੁਰੀ ਤਰ੍ਹਾਂ, ਫੇਰ ਜਿਹੜੀ ਪਹਿਲ ਕੀਤੀ ਮੋਗਾ ਮਹਾਪੰਚਾਇਤ ਨੇ ਕੀਤੀ।
ਹੂੰ ਹੂੰ
ਪਹਿਲਾਂ ਤਾਂ ਉਹਨਾਂ ਦੇ ਬਰਾਬਰ ਸੱਦੇ ਦਿੰਦੇ ਰਹੇ, ਉਹਨਾਂ ਨੇ ਟੋਹਾਣੇ ਕਰਨੀ ਸੀ, ਇਹਨਾਂ ਨੇ ਬਾਅਦ ਚ ਟੋਹਾਣੇ ਰੱਖ ਲਈ।
ਹੂੰ ਹੂੰ
ਇਹਨਾਂ ਨੂੰ ਐ ਸੀ ਵੀ ਸਾਡੇ ਬਰਾਬਰ ਉਹ ਖੜ ਨਹੀਂ ਸਕਣਗੇ।
ਪਰ ਇਸ ਗੱਲ ਤੇ ਇੱਕ ਪਹੁੰਚਦੇ ਪਹੁੰਚਦੇ ਇਦੋਂ ਪਹਿਲਾਂ ਤਾਂ ਦੋਨਾਂ ਪਾਸਿਓਂ, ਸ਼ੰਭੂ ਬਾਰਡਰ ਤੋਂ ਵੀ ਖਨੌਰੀ ਤੋਂ, ਦੋਨਾਂ ਫੋਰਮਾਂ ਦੇ ਲੀਡਰ ਇਹ ਵੀ ਕਹਿੰਦੇ ਦਿਖਾਈ ਦਿੱਤੇ, ਅਸੀਂ ਖੁਦ ਵੀ ਰਿਕਾਰਡ ਕਰਦੇ ਰਹੇ ਉਹਨਾਂ ਨੂੰ ਬਾਰਡਰ ਤੇ ਜਾ ਕੇ, ਉਹ ਇਹ ਕਹਿੰਦੇ ਸੀ ਕਿ ਇਹ ਵਿਆਹ ਥੋੜ੍ਹੀ ਧਰਿਆ ਕਿ ਇਹਨਾਂ ਨੂੰ ਸੱਦਾ ਦਿੱਤਾ ਜਾਵੇ, ਜੇ ਏਕਾ ਦਿਖਾਉਣਾ ਹੈ ਤੇ ਸਾਡੇ ਨਾਲ ਆ ਜਾਣ ਬਾਰਡਰਾਂ ਤੇ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਕੂਚ ਕਰੀਏ, ਤੇ ਅਸੀਂ ਸੱਦਾ ਕਿਉਂ ਦਈਏ, ਇਹ ਵੀ ਕਹਿੰਦੇ ਰਹੇ ਆ।
ਨਹੀਂ, ਹੁਣ ਵੀ ਕਹਿੰਦੇ ਰਹੇ ਆ ਕੁਝ ਦਿਨ ਪਹਿਲਾਂ ਤੱਕ ਵੀ ਆਪਦੇ ਏਕਤਾ ਦੀਆਂ ਮੀਟਿੰਗਾਂ ਚੋਂ ਕੀ ਕੱਢਣਾ, ਮੰਗਾਂ ਸਾਂਝੀਆਂ ਨੇ, ਅੰਦੋਲਨ ਚੱਲ ਰਿਹਾ, ਆਪਦੇ ਕਾਡਰ ਦੀਆਂ ਟਰਾਲੀਆਂ ਭਰ ਕੇ ਭੇਜਣ ਤੇ ਜਿੱਥੇ ਸਾਡੀਆਂ ਟਰਾਲੀਆਂ ਖੜੀਆਂ ਉੱਥੇ 10 ਟਰਾਲੀਆਂ ਉਹਨਾਂ ਦੀਆਂ ਖੜ ਜਾਣਗੀਆਂ।
ਜੀ ਹੂੰ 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 ਹੂੰ
ਫਿਰ ਏਕਤਾ ਮੀਟਿੰਗ ਦੇ ਦੌਰਾਨ ਵੀ ਕਹਿੰਦਾ ਰਿਹਾ, ਮੈਂ ਕਾਕਾ ਸਿੰਘ ਕੋਟੜਾ ਸੁਣਿਆ, ਕਹਿੰਦਾ ਲੀਡਰਾਂ ਨੂੰ ਕੌਣ ਪੁੱਛਦਾ ਅੱਜ ਕੱਲ, ਇਹ ਤਾਂ ਜਿਹੜੇ ਹਜ਼ਾਰਾਂ ਦਾ ਲੋਕ ਇਕੱਠੇ ਹੋਏ ਸੀ ਮੋਗੇ, ਉਹਨਾਂ ਨੇ ਏਕਤਾ ਮਤਾ ਪਾਸ ਕੀਤਾ, ਲੀਡਰਾਂ ਨੂੰ ਕਿਹਾ ਵੀ ਤੁਸੀਂ ਜਾਓ।
ਜੀ। ਹੂੰ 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 ਹੂੰ
ਗੱਲ ਦੀ ਐਨ ਪੂਰੀ ਟੇਢੀ ਵਿਆਖਿਆ ਕਰਦੇ ਰਹੇ।
ਹੂੰ
ਕੀ ਲੀਡਰਸ਼ਿਪ ਦੀ ਅਗਵਾਈ ਤੋਂ ਬਿਨਾਂ ਜਾਂ ਉਹਨਾਂ ਦੀ ਸੋਚ ਤੋਂ ਬਿਨਾਂ ਇਹ ਮਤੇ ਤਿਆਰ ਹੋ ਗਏ ਜਾਂ ਲੋਕਾਂ ਨੂੰ ਪ੍ਰਵਾਨ ਤਾਂ ਲੀਡਰਸ਼ਿਪ ਨੇ ਕਰਾਏ ਨਹੀਂ ਨਾ ਜੀ।
ਹੂੰ ਹੂੰ ਹੂੰ
ਸੋ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਰਹੇ। ਪਹਿਲਾਂ 15 ਵਾਲੀ ਮੀਟਿੰਗ 'ਚ ਤਾਂ ਡੱਲੇ ਵਾਲਾ ਦਾ ਗਰੁੱਪ ਆਇਆ ਹੀ ਨਹੀਂ, ਫਿਰ ਦੂਜੀ ਮੀਟਿੰਗ ਦੇ ਵਿੱਚ ਆਏ।
ਜੀ। ਹੂੰ
ਦੂਜੀ ਮੀਟਿੰਗ ਕਿਹਾ ਵੀ ਇਹ ਤਾਂ 15 ਦਾ ਬਹੁਤ ਦੂਰ ਆ ਜੀ, ਇਹਨੂੰ ਛੇਤੀ ਕਰੋ, ਕਿਉਂਕਿ ਉਹ 10 ਨੂੰ ਗਏ ਸੀ, ਉਹਨਾਂ ਨੇ 15 ਦੀ ਮੀਟਿੰਗ ਰੱਖੀ, ਉਹਨਾਂ ਨੇ 13 ਨੂੰ ਕਰ ਲਈ।
ਹੂੰ ਹੂੰ ਜੀ।
13 ਨੂੰ ਕਰ ਲਈ, ਮੁੜ ਕੇ ਫਿਰ ਆਪ 18 ਦੀ ਰੱਖਣ ਲਈ ਸਹਿਮਤ ਹੋ ਗਏ।
ਹੂੰ
ਫਿਰ 18 ਦੀ ਮੀਟਿੰਗ ਤੇ ਗਏ, ਜਦੋਂ ਉਹਨਾਂ ਨੇ ਇਹ ਸਵਾਲ ਉਭਾਰਤਾ, ਉਸ ਰੈਲੀ ਨੇ ਵੀ ਉਭਾਰਿਆ ਮੋਗੇ ਵਾਲੀ ਨੇ ਵੀ ਜਿਹੜਾ ਖੇਤੀ ਦੇ ਮੰਡੀਕਰਨ ਦਾ ਸਵਾਲ ਆ, ਇਹ ਬਹੁਤ ਵੱਡਾ ਸਵਾਲ ਆ, ਇਹ ਤਾਂ ਜਿਹੜੀ ਅਸੀਂ ਜਿੱਤ ਕੇ ਆਏ ਆ, ਇਹ ਤਾਂ ਉਹਨੂੰ ਹਾਰ ਚ ਬਦਲ ਰਹੇ ਨੇ।
ਹੂੰ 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 ਜੀ। ਹੂੰ ਜੀ।
ਇਸ ਕਰਕੇ ਇਹ ਅਹਿਮ ਮੁੱਦਾ ਜਿਹੜਾ ਸਾਨੂੰ ਉਭਾਰ ਕੇ ਮੂਹਰੇ ਪੇਸ਼ ਕਰਨਾ ਚਾਹੀਦਾ।
ਹੂੰ
ਪਰ ਉਹਨਾਂ ਨੇ ਇਹ ਵੀ ਕਿਹਾ ਵੀ ਚਲੋ ਇਹ ਪਹਿਲੇ ਤੇ ਰੱਖਣਾ, ਦੂਜੇ ਤੇ ਰੱਖਣਾ, ਇਹ ਗੱਲਬਾਤ ਹੋ ਸਕਦੀ ਆ।
ਜੀ।
ਸੋ 18 ਵਾਲੀ ਮੀਟਿੰਗ 'ਚ ਤਾਂ ਕੋਈ ਮਸਲਾ ਹੀ ਨਹੀਂ ਹੱਲ ਹੋਇਆ।
ਹੂੰ
ਇਸ ਮੁੱਦੇ ਬਾਰੇ ਚਾਹੇ ਉਹਨਾਂ ਨੇ ਇੱਕ ਵਾਰ ਸੱਦਾ ਦੇਤਾ ਸੀ ਵੀ ਇਹਦੀਆਂ ਕਾਪੀਆਂ ਫੂਕੋ, ਪਰ ਇਸ ਬਾਰੇ ਉਹਨਾਂ ਨੇ ਕਿਹਾ ਵੀ ਅਸੀਂ ਸੋਚਾਂਗੇ ਤੇ ਅਗਲੀ ਤਰੀਕ ਵੀ ਨਹੀਂ ਕੋਈ ਰੱਖੀ।
ਹੂੰ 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 ਪਰ ਇਸ ਵਿੱਚ ਸੋਚਣ ਵਾਲੀ ਗੱਲ ਹੋਣੀ ਵੀ ਨਹੀਂ ਚਾਹੀਦੀ, ਕਿਉਂਕਿ ਸਿੱਧਾ ਸਿੱਧਾ ਸਪਸ਼ਟ ਹੈ, ਖੇਤੀ ਮਾਹਰ ਹੁਣ ਤੱਕ ਕਿੰਨੇ ਇੰਟਰਵਿਊਜ਼ ਦੇ ਵਿੱਚ, ਅਖਬਾਰਾਂ 'ਚ ਆਰਟੀਕਲ ਲਿਖ ਕੇ ਦੱਸ ਚੁੱਕੇ ਨੇ ਕਿ ਵਾਕਈ ਟੇਢੇ ਢੰਗ ਨਾਲ ਮੁੜ ਤੋਂ ਲਿਆਂਦੇ ਜਾ ਰਹੇ ਕਾਨੂੰਨ ਨੇ ਨਿੱਜੀਕਰਨ ਵਾਲੇ ਪਾਸੇ ਖੇਤੀ ਨੂੰ ਲਿਜਾਣ ਦਾ ਮਸਲਾ ਕੇਂਦਰ ਨੇ ਖੜਾ ਕੀਤਾ ਹੈ, ਤੇ ਇਹਦੇ ਵਿੱਚ ਹੋਰ ਵਿਚਾਰਨ ਵਾਲੀ ਕੀ ਮਗਰ ਪਿੱਛੇ ਗੱਲ ਰਹਿ ਜਾਂਦੀ ਹੈ?
ਤੁਸੀਂ ਦੇਖੋ ਨਾ, ਇਹੀ ਗੱਲ ਆ ਨਾ ਜੀ, ਤੁਸੀਂ ਦੇਖੋ 18 ਨੂੰ ਉਧਰੋਂ ਮੀਟਿੰਗ ਹੋ ਰਹੀ ਆ ਇੱਧਰ 18 ਨੂੰ ਕੇਂਦਰ ਦੇ ਅਧਿਕਾਰੀ ਆ ਰਹੇ ਨੇ ਤੇ ਉਹ ਅਧਿਕਾਰੀ ਆ ਰਹੇ ਨੇ।
ਜੀ, ਜੀ।
ਇਹ ਤਾਂ ਨਹੀਂ ਹੋ ਨਹੀਂ ਸਕਦਾ ਵੀ ਮੀਟਿੰਗ 'ਚ ਜਾਣ ਵਾਲੇ ਬੰਦਿਆਂ ਨੂੰ ਇਹ ਪਤਾ ਨਾ ਹੋਵੇ ਵੀ ਅੱਜ ਮੋਰਚੇ 'ਚ ਕੀ ਹੋਣਾ। ਕਿਉਂ ਜਦੋਂ ਐਡਾ ਵੱਡਾ ਵਫਦ ਆਉਂਦਾ, ਇਹਦੀ ਪਹਿਲਾਂ ਕਨਸੋ ਹੁੰਦੀ ਆ, ਕੰਸੈਂਟ ਲਈ ਜਾਂਦੀ ਆ, ਫਿਰ ਇਹ ਤੈਅ ਹੁੰਦਾ ਵੀ ਅਸੀਂ ਕਰਨ ਕੀ ਆਵਾਂਗੇ, ਫਿਰ ਅਗਲੇ ਸੋਚਦੇ ਨੇ ਅਸੀਂ ਰਿਸਪੌਂਸ ਕੀ ਕਰਾਂਗੇ।
ਜੀ। ਜੀ।
ਜਾਣੀ ਜਿਹੜੀ 18 ਵਾਲੀ ਮੀਟਿੰਗ ਸੀ ਉਹ 'ਚ ਗੱਲ ਕੋਈ ਅੱਗੇ ਨਹੀਂ ਤੁਰੀ। ਈਵਨ ਪਹਿਲਾਂ ਸਾਂਝੀ ਪ੍ਰੈਸ ਕਾਨਫਰੰਸ ਕਰਦੇ ਸੀ, ਮੁੜ ਕੇ ਸਾਂਝੀ ਪ੍ਰੈਸ ਕਾਨਫਰੰਸ ਵੀ ਨਹੀਂ ਕੀਤੀ, ਅੱਡ ਅੱਡ ਕੀਤੀ।
ਜੀ।
ਸੋ ਇਸ ਕਰਕੇ ਚਲੋ ਇੱਕ ਪੱਖੋਂ ਤਾਂ ਇਹ ਚੰਗਾ ਹੋਇਆ ਵੀ ਜਿਹੜਾ ਇਹ ਮਰਜੀਵੜਿਆਂ ਦੀ ਗੱਲ ਆ ਜਾਂ ਜਿਹੜੀ 122 ਡੱਲੇਵਾਲ ਬਣ ਗਏ, ਉਹ ਮਾਮਲਾ ਮੁੱਕ ਗਿਆ।
ਜੀ ਜੀ।
ਹੁਣ ਮੰਗਾਂ ਤੇ ਮਸਲਿਆਂ ਤੇ ਕੇਂਦਰਿਤ ਹੋਊ ਗੱਲ। ਇਹ ਤਾਂ ਗੱਲ ਹੋਈ ਚੰਗੀ, ਪਰ ਜਿਹੜੀ ਇਹ ਪਿੱਛੇ ਹਟਣ ਦੀ ਵਿਆਖਿਆ ਦੇ ਰਹੇ ਨੇ ਨਾ ਜੀ, ਉਹ ਕਿਸੇ ਦੇ ਗਲ ਤੋਂ ਹੇਠਾਂ ਨਹੀਂ ਉਤਰਦੀ।
ਜੀ।
ਤੁਸੀਂ ਦੇਖੋ ਜਦੋਂ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਦੇ ਅਫਸਰਾਂ ਨੇ ਰਾਏ ਰੱਖੀ ਸੀ ਵੀ ਕੇਂਦਰ ਸਰਕਾਰ ਨੂੰ ਕਹੋ ਮੀਟਿੰਗ ਦਾ ਸੱਦਾ ਦੇਣ, ਡੱਲੇਵਾਲ ਸਾਹਿਬ ਮੈਡੀਕਲ ਸਹਾਇਤਾ ਲੈਣ ਲਈ ਤਿਆਰ ਹੋ ਜਾਣਗੇ।
ਜੀ। ਜੀ।
ਇਹਨਾਂ ਨੇ ਖੰਡਨ ਕੀਤਾ ਸੀ, ਕਹਿੰਦੇ ਅਸੀਂ ਮਰਨ ਵਰਤ ਮੀਟਿੰਗ ਲੈਣ ਲਈ ਨਹੀਂ ਕੀਤਾ, ਮੰਗਾਂ ਮਨਾਉਣ ਲਈ ਕੀਤਾ।
ਜੀ।
ਤੁਸੀਂ ਇਹ ਵੇਖ ਲਓ, ਹੁਣ ਮੈਡੀਕਲ ਸਹਾਇਤਾ ਵੀ ਲੈ ਲਈ, 122 ਮਰਜੀਵੜਿਆਂ ਨੇ ਵੀ ਉਹ ਕਰਤਾ। ਦੂਜਾ ਇਹ ਚਿੱਠੀ ਨੇ ਦੋ ਕੰਮ ਕਰਤੇ ਕੇਂਦਰ ਦੀ ਚਿੱਠੀ ਨੇ।
ਜੀ।
ਇੱਕ ਤਾਂ ਉਹਨਾਂ ਨੇ ਇਹ ਕਹਿਤਾ ਵੀ ਜਿੱਥੋਂ ਆਪਾਂ ਤੁਰੇ ਸੀ ਮੁੜ ਕੇ ਉੱਥੇ ਹੀ ਪਹੁੰਚ ਜਾਓ, ਚੰਡੀਗੜ੍ਹ।
ਜੀ।
ਨਾਲ ਚਿੱਠੀ ਦੇ ਵਿੱਚ ਇਹ ਵੀ ਲਿਖਿਆ ਹੋਇਆ ਕਿ ਉਹਨੀ ਮੀਟਿੰਗਾਂ ਦੀ ਲਗਾਤਾਰਤਾ ਵਜੋਂ। ਤੇ ਉਹ ਮੀਟਿੰਗਾਂ ਚੋਂ ਕੀ ਨਿਕਲਿਆ ਸੀ ਤੁਸੀਂ ਇਹ ਵੇਖ ਲਓ।
ਉਹਦੇ ਵਿੱਚ ਤਾਂ ਅਖੀਰ ਦੇ ਵਿੱਚ ਜਿੱਥੋਂ ਤੱਕ ਸਾਨੂੰ ਯਾਦ ਹੈ, ਸਭ ਨੂੰ ਹੋਏਗਾ ਯਾਦ, ਕਿ 4 ਤੋਂ 5 ਫਸਲਾਂ ਤੇ MSP ਦੇਣ ਦਾ ਇੱਕ ਵਾਅਦਾ ਕਰਦੇ ਸੀ, ਇੱਕ ਪ੍ਰਪੋਜ਼ਲ ਆਈ ਸੀ, ਉਹ ਵੀ ਇੱਕ ਕਾਨੂੰਨ ਦੇ ਰੂਪ 'ਚ ਨਹੀਂ, ਬਸ ਗੱਲੀਂ ਬਾਤੀਂ ਕਿ 5 ਫਸਲਾਂ ਤੇ ਤੁਹਾਨੂੰ MSP ਦੇ ਦਿੰਨੇ ਆ। ਇਹ ਹੋਈ ਸੀ ਅਖੀਰਲੀ ਮੀਟਿੰਗ 'ਚ ਗੱਲ।
ਤੇ ਮੀਟਿੰਗ ਚੋਂ ਜਦੋਂ ਇਹ ਬਾਹਰ ਨਿਕਲੇ ਸੀ, ਇਹਨਾਂ ਨੇ ਕਿਹਾ ਸੀ ਆਹ ਪ੍ਰਪੋਜ਼ਲ ਆ ਤੇ ਅਸੀਂ ਇਹਦੇ ਬਾਰੇ ਵਿਚਾਰਾਂਗੇ।
ਜੀ।
ਇਹ ਤਾਂ ਜਦੋਂ ਨਾਲ ਦੀ ਨਾਲ ਦੂਜੀਆਂ ਕਿਸਾਨ ਜਥੇਬੰਦੀਆਂ ਵੱਲੋਂ ਹਮਲਾ ਆਇਆ ਵੀ ਇਹ ਤਾਂ ਉਹੀ ਆ ਜਿਹੜੀ ਅਸੀਂ ਰੱਦ ਕਰਾ ਕੇ ਆਏ ਸੀ, ਠੇਕੇ ਪ੍ਰਣਾਲੀ ਵਾਲੀ ਖੇਤੀ।
ਜੀ।
ਫੇਰ ਇਹਨਾਂ ਦੀ ਗੱਲਬਾਤ ਟੁੱਟੀ। ਫੇਰ ਤੁਸੀਂ ਹੋਰ ਵੇਖੋ, ਇੱਕ ਤਾਂ ਉੱਥੇ ਜਾ ਖੜੇ ਗੇੜਾ ਕੱਢ ਕੇ, ਦੂਜਾ ਜਿਹੜੀ ਏਕੇ ਦੀ ਗੱਲ ਤੁਰੀ ਸੀ ਉਹ ਤੇ ਕੱਟ ਲੱਗ ਗਿਆ।
ਜੀ। ਜੀ,
ਉਹ ਤਾਂ ਅਗਲੀ ਮੀਟਿੰਗ ਵੀ ਨਹੀਂ ਰੱਖੀ। ਉਹਨਾਂ ਨੇ ਸੱਦਾ ਮੁੜ ਕੇ ਉਹੀ ਦੋ ਜਥੇਬੰਦੀਆਂ ਨੂੰ ਦੇਤਾ ਤੇ ਮੀਟਿੰਗ ਰੱਖ ਲਈ ਚੰਡੀਗੜ੍ਹ। ਤੇ ਜਿਹੜਾ ਉਹ ਜਾਲ ਸੀ ਵੀ ਇਹ ਕਿਸਾਨ ਅੰਦੋਲਨ ਸਿਰਫ ਪੰਜਾਬ ਦਾ ਜਾਂ ਸਿੱਖਾਂ ਦਾ, ਇਹੀ ਰੌਲਾ ਪਾਉਂਦੇ ਨੇ। ਇੱਕ ਤਾਂ ਪੰਜਾਬ 'ਚ ਰੋਕ ਕੇ ਉਹਨਾਂ ਨੇ ਇਹ ਸਾਬਤ ਕਰਤਾ, ਕਿਉਂਕਿ ਬਾਕੀ ਮੁਲਕ 'ਚ ਤਾਂ ਬਾਹਲੀ ਗੱਲ ਉੱਠੀ ਨਹੀਂ, ਚਲੋ ਮਾੜੀ ਮੋਟੀ ਉੱਠੀ, ਆਪਾਂ ਜਮੀ ਨਾ ਵੀ ਨਹੀਂ ਕਰ ਸਕਦੇ।
ਪਹਿਲੀ ਗੱਲ ਤਾਂ ਇਹ ਹੈ ਜੀ, ਜੋ ਨਜ਼ਰ ਆ ਰਿਹਾ ਸਾਹਮਣੇ, ਜਿੰਨਾ ਕੁ ਹੁਣ ਤੱਕ ਸਾਹਮਣੇ ਆਈਆਂ ਗੱਲਾਂ ਦੋਨਾਂ ਤਰਫੋਂ, ਚਾਹੇ ਐਸਕੇਐਮ ਦੀਆਂ ਜਥੇਬੰਦੀਆਂ ਨੇ ਜਾਂ ਮੋਰਚੇ 'ਚ ਬੈਠੀਆਂ ਜਥੇਬੰਦੀਆਂ ਨੇ, ਹੁਣ 14 ਫਰਵਰੀ ਦੀ ਮੀਟਿੰਗ ਦਾ ਸੱਦਾ ਬੇਸ਼ੱਕ ਆ ਗਿਆ, ਪਰ ਉਸ ਮੀਟਿੰਗ ਦੇ ਵਿੱਚ ਇਹ ਵੀ ਤਾਂ ਨਹੀਂ ਕਿ 100% ਉਸ ਮੀਟਿੰਗ 'ਚ ਮਸਲੇ ਹੱਲ ਹੋ ਜਾਣਗੇ। ਇਹ ਵੀ ਨਹੀਂ ਪਤਾ ਕਿ ਉਸ ਮੀਟਿੰਗ ਦੇ ਵਿੱਚ ਉਹ ਮੁੱਖ ਏਜੰਡੇ ਉੱਤੇ ਆਉਣਗੇ ਵੀ ਕਿ ਨਹੀਂ ਆਉਣਗੇ। ਇਹ ਗੱਲਾਂ ਚਲੋ 14 ਫਰਵਰੀ ਨੂੰ ਕਲੀਅਰ ਹੋ ਜਾਣੀਆਂ, ਪਰ ਕੀ ਜਿਹੜੇ ਮੋਰਚੇ ਤੇ ਬੈਠੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਇੰਨਾ ਕੁ ਫਰਾਖਦਿਲੀ ਨਾਲ ਕੰਮ ਨਹੀਂ ਲੈਣਾ ਚਾਹੀਦਾ ਸੀ ਕਿ ਐਸਕੇਐਮ ਦੀਆਂ ਜਥੇਬੰਦੀਆਂ ਨੂੰ ਵੀ ਕਿਹਾ ਜਾਂਦਾ ਕਿ ਤੁਸੀਂ ਵੀ ਸਾਡੇ ਨਾਲ ਚੱਲੋਗੇ ਉਸ ਦਿਨ ਨੂੰ?
ਨਹੀਂ, ਦੇਖੋ, ਅਸਲ 'ਚ ਜਿਹੜਾ ਇਹਨਾਂ ਨੇ ਮੋਰਚਾ ਲਾਇਆ, ਮੈਂ ਤੁਹਾਨੂੰ ਦੱਸਿਆ, ਉਹ ਲਾਏ ਘੜੀਸਾ ਪਾਉਣ ਲਈ ਸੀ। ਜਿਹੜਾ ਇਹਨਾਂ ਦਾ ਰੋਲ ਕਿਸਾਨ ਅੰਦੋਲਨ ਦੌਰਾਨ ਰਿਹਾ ਸੀ ਮੋਰਚੇ ਨੂੰ ਹਿਲਾਉਣ ਵਾਲਾ, ਜਾਂ ਜਦੋਂ ਜਿੱਤ ਵੀ ਗਏ ਸੀ ਫਿਰ ਵੀ ਇਹ ਅੜਨ ਵਾਲਾ ਵੀ ਆਪਾਂ ਨੂੰ ਬੈਠੇ ਰਹਿਣਾ ਚਾਹੀਦਾ, ਆਪਾਂ ਨੂੰ WT ਚੋਂ ਬਾਹਰ ਕੱਢਣ ਲਈ ਸਰਕਾਰ ਨੂੰ ਜਾਂ ਖੇਤੀ ਦੀ ਜਿਣਸਾਂ ਦੀ ਖਰੀਦ ਦੀ ਗਰੰਟੀ ਵਾਲਾ ਕਾਨੂੰਨ ਬਣਾਉਣ ਲਈ ਚਾਹੀਦਾ। ਉਦੋਂ ਕਿੰਨੇ ਦਿਨ ਉੱਥੇ ਆਪਸੀ ਬਹਿਸ ਚੱਲੀ।
ਉਹ ਤੇ ਅੱਜ ਵੀ ਕਹਿੰਦੇ ਉਹਨਾਂ ਦੇ ਇਹਨਾਂ ਨੂੰ ਯਾਦ ਕਰਦੇ ਆ, ਜਗਜੀਤ ਸਿੰਘ ਡੱਲੇਵਾਲ ਦੀ ਜਥੇਬੰਦੀ ਦੇ ਆਗੂ ਜਾਂ sarwan singh pandher ਦੇ ਨਾਲ ਜਿਹੜੇ ਸਮਰਥਨ ਰੱਖਦੇ ਨੇ, ਉਹ ਕਹਿੰਦੇ ਆ ਜੇ ਉਦੋਂ 4 ਦਿਨ ਹੋਰ ਬੈਠੇ ਹੁੰਦੇ ਤੇ ਆਹ ਦਿਨ ਨਹੀਂ ਸੀ ਦੇਖਣੇ ਪੈਂਦੇ, ਦੁਬਾਰਾ ਬੈਠਣਾ ਹੀ ਨਹੀਂ ਸੀ ਪੈਣਾ, ਉਦੋਂ ਹੀ ਮਿਲ ਜਾਣੀ ਸੀ MSP।
ਦੇਖੋ, ਇਹ ਗੱਲ ਪਤਾ ਕੀ ਆ, ਇਹ ਤੁਹਾਡਾ ਜਾਇਜ਼ਾ ਹੁੰਦਾ ਵੀ ਤੁਹਾਡਾ ਕਿਸੇ ਮੰਗਾਂ ਮਸਲੇ ਬਾਰੇ ਜਾਇਜ਼ਾ ਕੀ ਆ, ਤੁਹਾਡਾ ਦੁਸ਼ਮਣ ਕੀ ਸੋਚਦਾ, ਤੁਹਾਡੇ ਹਮਾਇਤੀ ਕੀ ਨੇ, ਤੁਹਾਡੇ ਵਿਰੋਧੀ ਕੀ ਨੇ।
ਜੀ।
ਇਹ ਕਹਿੰਦੇ ਉਹ ਮਿਲ ਜਾਂਦੀਆਂ, ਉਹਨਾਂ ਨੇ ਤਾਂ ਮੀਟਿੰਗ ਕਰਕੇ ਨਹੀਂ ਐਲਾਨ ਕੀਤਾ, ਇੱਕ ਤਰਫਾ ਐਲਾਨ ਕਰਤਾ ਵੀ ਅਸੀਂ ਵਾਪਸ ਲੈਂਦੇ ਆ।
ਜੀ।
ਇੱਕ ਇਹੋ ਜਿਹੇ ਅਫਸਰ ਦੇ ਦਸਤਖਤਾਂ ਹੇਠ ਚਿੱਠੀ ਸੀ ਜਿਹੜੀਆਂ ਬਾਕੀ ਮੰਗਾਂ ਮੰਨੀਆਂ, ਜਿਨ੍ਹਾਂ ਨੂੰ ਕਹਿੰਦੇ ਆ ਲਾਗੂ ਕਰਾਂਗੇ। ਇਹਦਾ ਮਤਲਬ ਉਹ ਕਹਿੰਦੇ ਸੀ ਵੀ ਆਪਾਂ ਜਿੱਤ ਗਏ, ਆਪਾਂ ਜਿੱਤ ਨੂੰ ਕਿਉਂ ਰੋਲੀਏ। ਅਗਲੇ ਕਹਿੰਦੇ ਇਹਨਾਂ ਦੀ ਆਹੀ ਮੰਗ ਸੀ ਤੇ ਇਹੀ ਮੰਗ ਅਸੀਂ ਮੰਨ ਲਈ। ਹੁਣ ਤੁਸੀਂ ਮੰਗਾਂ ਤਾਂ ਮੁੱਕਦੀਆਂ ਨਹੀਂ ਕਿਸਾਨੀ ਦੀਆਂ, ਇਹ 13 ਮੰਨ ਵੀ ਲੈਣਗੇ ਫੇਰ ਵੀ ਨਹੀਂ ਮੁੱਕਣੀਆਂ, ਕਿਉਂਕਿ ਸੰਕਟ ਬਹੁਤ ਵੱਡਾ। ਸੋ ਇਸ ਕਰਕੇ ਮੁੜ ਕੇ ਫਿਰ ਉੱਥੇ ਹੀ ਆ ਗਏ, ਦੋ ਜਥੇਬੰਦੀਆਂ ਵਾਲੀ ਤੇ ਆ ਗਏ, ਕਿਉਂਕਿ ਜਦੋਂ ਮੀਟਿੰਗ ਨਹੀਂ ਕਹਾ ਪਹਿਲਾਂ ਵੀ ਤੁਸੀਂ ਇਹ ਦੇਖੋ, ਪੰਧੇਰ ਸੀ ਜਿਹੜਾ, ਉਹ ਮਿਲ ਕੇ ਕਦੇ ਨਹੀਂ ਚੱਲਿਆ ਮੋਰਚੇ ਨਾਲ ਕੱਲੇ ਪੰਧੇਰ ਨੇ 12 ਦਿਨ ਪੰਜਾਬ 'ਚ ਰੇਲਾਂ ਨਹੀਂ ਚੱਲਣ ਦਿੱਤੀਆਂ, ਇੱਕ ਉਹ ਜੰਡਿਆਲਾ ਗੁਰੂ ਵਾਲਾ ਸਟੇਸ਼ਨ ਰੋਕ ਕੇ।
ਜੀ।
ਤੇ ਕੇਂਦਰ ਸਾਰੀਆਂ ਜਥੇਬੰਦੀਆਂ ਕਹਿੰਦੀਆਂ ਸੀ ਰੇਲਾਂ ਚਲਾਓ, ਇਹ 'ਚ ਪੰਜਾਬ ਨੂੰ ਬੜਾ ਨੁਕਸਾਨ ਹੋ ਰਿਹਾ। ਤੇ ਜਿਹੜਾ ਕੇਂਦਰੀ ਮੰਤਰੀ ਸੀ ਉਹ ਕਹਿੰਦਾ ਸੀ ਇੱਕ ਵੀ ਸਟੇਸ਼ਨ ਜੇ ਰੁਕਿਆ ਹੋਇਆ ਅਸੀਂ ਰੇਲਾਂ ਨਹੀਂ ਚਲਾਉਣੀਆਂ। ਫਿਰ ਜਦੋਂ ਪੰਜਾਬ ਵਾਲਿਆਂ ਨੂੰ ਗੱਲਬਾਤ ਦਾ ਸੱਦਾ ਦਿੰਦੀ ਸੀ ਕੇਂਦਰ ਸਰਕਾਰ, ਉਹਦਾ ਬਾਈਕਾਟ ਕਰਦਾ ਸੀ ਪੰਧੇਰ, ਕਹਿੰਦਾ ਮਸਲਾ ਮੁਲਕ ਦਾ, ਕੱਲੇ ਪੰਜਾਬ ਵਾਲਿਆਂ ਨੂੰ ਕੀ ਹੱਕ ਹੈ ਇਹਨਾਂ ਮੰਗਾਂ ਬਾਰੇ ਗੱਲ ਕਰਨ ਦਾ। ਮੀਟਿੰਗਾਂ 'ਚ ਨਹੀਂ ਜਾਂਦਾ ਸੀ, ਉਗਰਾਹਾਂ ਵਾਲੇ ਤਾਂ ਜਾਣ ਲੱਗ ਗਏ ਸੀ। ਹੁਣ ਉਦੋਂ ਉਲਟਾ ਪੋਜੀਸ਼ਨ ਹਰ ਇੱਕ ਗੱਲ ਬਾਰੇ। ਮੁੜ ਕੇ ਚਲੋ ਬਾਅਦ ਦੇ ਵਿੱਚ ਗਿਆ, ਮੋਰਚੇ 'ਚ ਨਹੀਂ, ਉੱਥੇ ਜਾ ਕੇ ਕੀ ਰੋਲ ਨਿਭਾਇਆ। ਉਹ ਜਿਹੜਾ ਹੁਣ ਏਕਤਾ ਦਾ ਤਾਂ ਸਵਾਲ ਹੈ ਨਹੀਂ, ਸਵਾਲ ਤਾਂ ਉਹੀ ਆ ਵੀ ਸਾਂਝੀਆਂ ਮੰਗਾਂ ਤੇ ਸਾਂਝਾ ਘੋਲ ਸਾਰੇ ਜਾਵੇ।
ਜਦੋਂ ਤੁਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲੋਗੇ, ਫਿਰ ਸਾਰਿਆਂ ਦੀ ਰਾਏ ਆ, ਉਹਦੇ ਅਨੁਸਾਰ ਚੱਲਣਾ ਪਊ, ਆਪਦੀਆਂ ਮਨਮੱਤੀਆਂ ਨਹੀਂ ਚੱਲਣੀਆਂ।
ਤੁਸੀਂ ਸਾਰੇ ਕਾਸੇ ਦੇ ਵਿੱਚੋਂ ਜੋ ਮੋਰਚੇ ਤੇ ਬੈਠੀਆਂ ਜਥੇਬੰਦੀਆਂ ਨੇ ਜਾਂ ਦੋ ਫੋਰਮ ਗੱਲ ਕਰੀਏ, ਐਸਕੇਐਮ ਗੈਰ ਰਾਜਨੀਤਿਕ ਦਾ ਦਾਅਵਾ ਕਰਨ ਵਾਲੇ ਤੇ ਕਿਸਾਨ ਮਜ਼ਦੂਰ ਮੋਰਚਾ, ਇਹਨਾਂ ਦੇ ਨੁਮਾਇੰਦਿਆਂ ਦੀ ਤੁਸੀਂ ਆਪਣੀ ਟਿੱਪਣੀ ਕੀਤੀ ਹੈ। ਐਸਕੇਐਮ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚੇ ਦੀਆਂ, ਜਿਸ ਦੇ ਵਿੱਚ ਵੱਡੀਆਂ ਕਿਸਾਨ ਜਥੇਬੰਦੀਆਂ ਨੇ, ਜਿਸ ਦੇ ਵਿੱਚ ਸਟਰੈਂਥ ਵਜੋਂ ਵੀ ਵੱਡੀਆਂ ਨੇ, ਔਰ ਉਹਨਾਂ ਦਾ ਪਿਛਲੇ ਅੰਦੋਲਨ 'ਚ ਵੀ ਕੀ ਰੋਲ ਰਿਹਾ ਸਾਰੀ ਦੁਨੀਆ ਜਾਣਦੀ ਹੈ। ਬੇਸ਼ੱਕ ਉਹਨਾਂ ਨੇ ਵਿੱਚੋਂ ਜਿਹੜੇ ਸਿਆਸੀ ਬਣੇ ਜਾਂ ਚੋਣ ਲੜਨ ਦਾ ਫੈਸਲਾ ਲਿਆ ਉਹ ਘਾਤਕ ਸਿੱਧ ਹੋਇਆ ਜਾਂ ਕਿਵੇਂ ਹੋਇਆ ਸਭ ਜਾਣਦੇ ਨੇ। ਉਹਨਾਂ ਜਥੇਬੰਦੀਆਂ ਦੀ ਹੁਣ ਤੱਕ ਦੀ ਰਣਨੀਤੀ ਦੇ ਵਿੱਚ ਤੁਹਾਨੂੰ ਕੀ ਉਸਾਰੂ ਲੱਗਿਆ ਤੇ ਕਿੱਥੇ ਲੱਗਿਆ ਕਿ ਇਹਨਾਂ ਦੇ ਵੱਲੋਂ ਵੀ ਕਿਸੇ ਨਾ ਕਿਸੇ ਤਰ੍ਹਾਂ ਤਾਂ ਕਮੀ ਹੈ ਜਿਹੜੀ ਗੱਲ ਬਣ ਨਹੀਂ ਰਹੀ?
ਨਹੀਂ ਦੇਖੋ, ਉਹਨਾਂ ਨੇ ਬਹੁਤ ਵੱਡੇ ਫੈਸਲੇ ਲਏ ਨੇ ਜੀ। ਜਦੋਂ ਦੇਖੋ ਡੱਲੇਵਾਲ ਸਾਹਿਬ ਵਾਲਾ ਮਾਮਲਾ ਉੱਭਰਿਆ ਆ, ਉਹਨਾਂ ਨੇ ਆਪਦੇ ਵੱਖਰੇ, ਹਾਲਾਂਕਿ ਉਹਨਾਂ ਨੇ ਟੋਹਾਣੇ ਸੱਦਾ ਪਹਿਲਾਂ ਦਿੱਤਾ ਸੀ, ਇਹਨਾਂ ਨੇ ਮੁੜ ਕੇ ਵੀ ਡੱਲੇਵਾਲ ਸਾਹਿਬ ਦਰਸ਼ਨ ਕਰਨ ਵਾਲੇ ਨੇ ਚਾਹੁੰਦੇ ਨੇ, ਜਜ਼ਬਾਤੀ ਹੋਕਾ ਦੇ ਕੇ ਉਸੇ ਦਿਨ ਆਪਣੀ ਮਹਾਪੰਚਾਇਤ ਇੱਥੇ ਰੱਖ ਲਈ ਖਨੌਰੀ ਮੋਰਚੇ ਤੇ ਮੁਤਬਾਦਲ ਸੱਦੇ ਦਿੰਦੇ ਹੁੰਦੇ ਸੀ।
ਜੀ,
ਉਹਨਾਂ ਨੇ ਸਿਆਣਪ ਕੀਤੀ, ਇਹਨਾਂ ਦੇ ਸੱਦਿਆਂ ਨੂੰ ਅਪਣਾ ਲਿਆ 10 ਵਾਲਾ ਸੱਦਾ ਵੀ ਇਹਨਾਂ ਦਾ ਅਪਣਾ ਲਿਆ, 13 ਵਾਲਾ ਵੀ ਅਪਣਾ ਲਿਆ, ਮਤਲਬ 26 ਜਨਵਰੀ ਵਾਲਾ ਵੀ ਅਪਣਾ ਲਿਆ, ਇੱਕ ਸ਼ਾਇਦ ਇੱਕ ਵਿੱਚ ਦੀ ਹੋਰ ਸੱਦਾ ਸੀ ਉਹ ਵੀ ਉਹਨਾਂ ਨੇ ਅਪਣਾ ਲਿਆ ਜਦੋਂ ਉਹਨਾਂ ਨੇ ਸੱਦਾ ਅਪਣਾ ਲਿਆ, ਫਿਰ ਜਿਹੜੀ ਇਹਨਾਂ ਦੀ ਇਹ ਗੱਲ ਸੀ ਵੀ ਆਪਦੇ ਵਰਕਰਾਂ ਨੂੰ ਖਨੌਰੀ ਭੇਜੋ, ਉਹ ਦਬਾਅ ਘਟ ਗਿਆ ਵੀ ਪੰਜਾਬ ਦੇ ਵਿੱਚ ਉਹੀ ਲੜਾਈ ਨੇ ਜਿਹੜੇ ਉਹ ਲੜ ਰਹੇ ਨੇ।
ਜੀ। ਜੀ।
ਵੱਡੀ ਸਿਆਣਪ ਉਹਨਾਂ ਨੇ ਇਹ ਕੀਤੀ ਵੀ ਆਪਾਂ ਇੱਕ ਦੂਜੇ ਦੀ ਆਲੋਚਨਾ ਨਹੀਂ ਕਰਨੀ। ਏਕਤਾ ਵਾਲੀ ਗੱਲ ਉਹ ਆਪ ਲੈ ਕੇ ਗਏ ਵੀ ਆਓ ਸਾਂਝਾ ਘੋਲ ਕਿਵੇਂ ਉਸਾਰੀਏ। ਸੋ ਇਸ ਕਰਕੇ ਉਹਨਾਂ ਨੇ ਤਾਂ ਮੌਕੇ ਦੀ ਨਜ਼ਾਕਤ ਅਨੁਸਾਰ ਸਹੀ ਕਦਮ ਲਿਆ, ਪਰ ਕਿਉਂਕਿ ਇਹਨਾਂ ਦੀ ਉਹ ਮਨਮਤ ਏਡੀ ਵੱਡੀ ਸੀ, ਇਹਨਾਂ ਦੀ ਅੜੀਓ ਆਪਦੀ ਏਡੀ ਵੱਡੀ ਸੀ ਕਿ ਜਦੋਂ ਬੁਰੀ ਤਰ੍ਹਾਂ ਫਸ ਗਏ। ਇੱਕ ਤਾਂ ਦੇਖੋ ਟਰੈਕਟਰ ਟਰਾਲੀਆਂ ਵਾਲੀ ਗੱਲ ਪਹਿਲਾਂ ਤੋਂ ਵੱਡੀ ਚੱਲਦੀ ਸੀ ਵੀ ਕਿਸਾਨ ਦਾ ਮੋਰਚਾ ਟਰੈਕਟਰ ਟਰਾਲੀਆਂ ਤੋਂ ਕਿਵੇਂ ਬਿਨਾਂ ਕਿਵੇਂ ਲੱਗੂ ਜੀ, ਸਾਡੀ ਰਸੋਈ ਵੀ ਇਹ, ਸਾਡੀ ਰਿਹਾਇਸ਼ ਵੀ ਇਹ, ਸਾਡਾ ਲੰਗਰ ਵੀ ਇਹ, ਸਾਡਾ ਸਾਰਾ ਕੁਝ ਇਹ ਹੈ ਟਰੈਕਟਰ ਟਰਾਲੀਆਂ ਨਾਲ ਕਿਹੜਾ ਉੱਥੇ ਕਿਸੇ ਦਾ ਨੁਕਸਾਨ ਕੀਤਾ ਇਹਨਾਂ ਨੇ?
ਜੀ।
ਚਾਹੇ ਖਿਲਾਫ ਇਹਦੇ ਪ੍ਰਾਪੇਗੰਡਾ ਸੀ ਜੀ, ਇਹ ਮਜਾਇਲਾਂ ਬਣਾ ਲੈਂਦੇ ਨੇ, ਟਰੈਕਟਰ ਨੂੰ ਟੈਂਕ ਬਣਾ ਲੈਂਦੇ ਨੇ, ਕਿੱਥੇ ਕਿਹੜੇ ਟਰੈਕਟਰ ਨੂੰ ਕਿਹਨੇ ਟੈਂਕ ਬਣਾ ਲਿਆ? ਇਹ ਮੰਨ ਗਏ ਵੀ ਅਸੀਂ ਬਿਨਾਂ ਟਰੈਕਟਰਾਂ ਤੋਂ ਜਾਂਦੇ ਹਾਂ ਜੀ। ਫਿਰ ਮਰਜ਼ੀ ਵੜੇ ਜੀ, ਫਿਰ ਇੱਕ ਦਿਨ ਜਥਾ ਭੇਜਤਾ, 4 ਦਿਨ ਨਹੀਂ ਭੇਜਿਆ, ਭੇਜਤਾ ਨਹੀਂ ਭੇਜਿਆ, ਹੁਣ ਕਹਿੰਦੇ ਅਸੀਂ 21 ਨੂੰ ਭੇਜਾਂਗੇ। ਦੂਜਾ ਤੁਸੀਂ ਇਹ ਦੇਖੋ ਜਿਹੜੀ ਗੱਲਬਾਤ ਆ ਨਾ ਜੀ, ਉਹ ਚਿੱਠੀ ਆ ਜਿਹੜੀ, ਉਹ ਤੁਸੀਂ ਦੋ ਗੱਲਾਂ ਉਹ ਚ ਸੁਣੋ। ਇੱਕ ਤਾਂ ਉਹਦੇ ਵਿੱਚ ਕਿਹਾ ਡੱਲੇਵਾਲ ਸਾਹਿਬ ਸਿਹਤਯਾਬ ਹੋ ਕੇ ਮੀਟਿੰਗ ਦੇ ਵਿੱਚ ਆਉਣ ਦੂਜੇ ਪਾਸੇ ਅਭਿਮਨਿਊ ਕੁਹਾੜਾ ਜਿਹੜਾ ਉਹਨੇ ਪਬਲਿਕਲੀ ਐਲਾਨ ਕੀਤਾ ਡੱਲੇਵਾਲ ਸਾਹਿਬ ਤੋਂ ਬਿਨਾਂ ਸਾਡੇ ਕਿਸੇ ਦੀ ਸਮਰੱਥਾ ਨਹੀਂ ਟੇਬਲ ਟਾਕ ਕਰਨ ਦੀ।
ਜੀ। ਅੱਛਾ।
ਇਸ ਕਰਕੇ ਉਹਨਾਂ ਦਾ ਮੀਟਿੰਗ ਤੱਕ ਜਿੰਦਾ ਰਹਿਣਾ ਬਹੁਤ ਜ਼ਰੂਰੀ ਆ। ਜਿੰਦਾ ਰਹਿਣ ਨਾਲ ਤਾਂ ਗੱਲ ਨਹੀਂ ਬਣਨੀ ਜੀ। ਮਤਲਬ ਇੱਕ ਮਹੀਨੇ ਦੇ ਵਿੱਚ ਉਹ ਸਿਹਤਯਾਬ ਹੋਣਗੇ ਤਾਂ ਮਤਲਬ ਉਹ ਗੱਲ ਕਰਨਗੇ। ਇਹਨਾਂ ਨੇ ਵੀ ਉਸੇ ਗੱਲ ਨੂੰ ਹੁੰਗਾਰਾ ਦਿੱਤਾ।
ਔਰ ਸਿਹਤਯਾਬੀ ਆ ਜਿਹੜੀ ਕੱਲੀ ਗਲੂਕੋਜ਼ ਲੱਗ ਜਾਣ ਦੇ ਨਾਲ ਤੇ ਹੋਣੀ ਨਹੀਂ, ਉਹ ਪਹਿਲਾਂ ਹੀ ਬੜੇ ਸਰੀਰਕ ਤੌਰ ਦੇ ਉੱਤੇ ਹੁਣ ਤੱਕ ਜਿੰਨੇ ਦਿਨ ਉਹ ਬੈਠੇ ਆ ਭੁੱਖੇ ਭਾਣੇ ਬੜੇ ਕਮਜ਼ੋਰ ਨੇ, ਤੇ ਕਿਵੇਂ ਰਿਕਵਰੀ ਹੋ ਸਕਦੀ ਹੈ ਉਹਨਾਂ ਦੀ ਮੈਡੀਕਲ ਸਾਇੰਸ ਦੇ ਮੁਤਾਬਕ ਵੀ?
ਦੂਜੀ ਗੱਲ ਇਹ ਕਹਿੰਦੇ ਸੀ ਵੀ ਅਸੀਂ ਕਿਹਾ ਸੀ ਮੀਟਿੰਗ ਪਹਿਲਾਂ ਰੱਖੋ। ਅਭਿਮਨਿਊ ਕਹਾਲ ਦਲੀਲ ਦਿੰਦਾ ਵੀ ਉਹ ਕਹਿੰਦੇ ਨੇ ਦਿੱਲੀ ਚੋਣ ਆ, ਚੋਣ ਜਾਬਤਾ ਲੱਗਿਆ ਹੋਇਆ, ਇਸ ਸਮੇਂ ਦੌਰਾਨ ਅਸੀਂ ਕੋਈ ਐਲਾਨ ਨਹੀਂ ਕਰ ਸਕਦੇ। ਚੋਣ ਜਾਬਤਾ ਦਿੱਲੀ 'ਚ ਲੱਗਿਆ ਹੋਇਆ, ਮੁਲਕ 'ਚ ਥੋੜ੍ਹਾ ਲੱਗਿਆ ਹੋਇਆ। ਕੇਂਦਰ ਸਰਕਾਰ ਫੈਸਲੇ ਲੈ ਨਹੀਂ ਰਹੀ। ਆ ਹੁਣ ਤੁਹਾਡੇ ਸਾਹਮਣੇ ਆਹ ਤਨਖਾਹ ਕਮਿਸ਼ਨ ਬਣਾਇਆ ਨਹੀਂ, 8ਵਾਂ ਪੇ ਕਮਿਸ਼ਨ ਤੇ ਉਹਦਾ ਪ੍ਰਚਾਰ ਨਹੀਂ ਕਰ ਰਹੇ ਵੀ ਲੋਕਾਂ ਨੂੰ ਕਿੰਨਾ ਫਾਇਦਾ ਹੋਊ, ਪੈਨਸ਼ਨਾਂ ਨੂੰ, ਤਨਖਾਹ ਵਾਲਿਆਂ ਨੂੰ।
ਜੀ,
ਇਹ ਜਿਹੜਾ ਸਕੱਤਰ ਆ ਉਹ ਇਹ ਕਹਿ ਰਿਹਾ ਵੀ ਕਿਉਂਕਿ ਦਿੱਲੀ 'ਚ ਚੋਣਾਂ ਹੋ ਰਹੀਆਂ ਨੇ, ਇਸ ਕਰਕੇ ਦਿੱਲੀ ਮੀਟਿੰਗ ਨਹੀਂ ਹੋ ਸਕਦੀ ਇਸ ਕਰਕੇ ਉਹਨਾਂ ਨੇ ਚੰਡੀਗੜ੍ਹ ਮੀਟਿੰਗ ਰੱਖ ਲਈ।
ਜੀ।
ਉਹੀ ਆ ਵੀ ਇਹ ਤਾਂ ਪੰਜਾਬ ਦਾ ਅੰਦੋਲਨ ਆ, ਪੰਜਾਬ ਵਾਲਿਆਂ ਨਾਲ ਹੀ ਅਸੀਂ ਨਜਿੱਠਣਾ। ਫਿਰ ਮੂੰਹ ਜ਼ਬਾਨੀ ਕਹਿਤਾ ਵੀ ਅਗਲੀ ਮੀਟਿੰਗ ਦਿੱਲੀ ਹੋਊ। ਹੁਣ ਇਹ ਤਾਂ ਮੂੰਹ ਜ਼ਬਾਨੀ ਆ, ਲਿਖਤੀ ਤਾਂ ਹੈ ਹੀ ਨਹੀਂ। ਸੋ ਇਸ ਕਰਕੇ ਕੇਂਦਰ ਸਰਕਾਰ ਤਾਂ ਮੁੜ ਕੇ ਇਸ ਅੰਦੋਲਨ ਨੂੰ ਜਿੱਥੋਂ ਸ਼ੁਰੂ ਹੋਇਆ ਸੀ ਉੱਥੇ ਲਿਜਾਣ 'ਚ ਸਫਲ ਹੋ ਗਈ। ਜਿਵੇਂ ਖੰਡਾ ਪਿਆ ਸੀ ਉਹਨੂੰ ਏਕਤਾ ਵਾਲਾ ਮਾਮਲਾ ਅੱਗੇ ਵਧਾ ਰਿਹਾ ਸੀ, ਉਹਨਾਂ ਨੂੰ ਪਤਾ ਸੀ ਵੀ ਜੇ ਸਾਰੇ ਇਕੱਠੇ ਹੋ ਗਏ ਫਿਰ ਸਮੱਸਿਆ ਵੱਡੀ ਹੋਊ। ਉਹਦੇ ਵਿੱਚ ਵੀ ਉਹਨਾਂ ਨੇ ਪਾੜ ਪਾਤਾ, ਜੋ ਮੈਨੂੰ ਮਹਿਸੂਸ ਹੁੰਦਾ ਬਾਕੀ ਆਉਣ ਵਾਲੇ ਸਮੇਂ 'ਚ ਪਤਾ ਲੱਗੂ ਕੀ ਤੇ ਕਿਵੇਂ ਕਰਦੇ ਨੇ।
ਜੀ। ਜੀ, ਤੁਸੀਂ ਆਪਣਾ ਨਜ਼ਰੀਆ ਸਾਂਝਾ ਕੀਤਾ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ, ਧੰਨਵਾਦ।